ਜਿਹੜੇ ਟ੍ਰੈਫਿਕ ਨਿਯਮਾਂ ਨੂੰ ਟਿੱਚ ਜਾਣਦੇ ਆ ਤੇ ਲਾਈਟਾਂ ਕ੍ਰਾਸ ਕਰ ਕਰਕੇ ਲੰਘਦੇ ਆ, ਜਿੱਥੇ ਸਪੀਡ ਲਿਮਿਟ ਹੁੰਦੀ ਆ ਉੱਥੇ ਸਪੀਡ ਵਧਾ ਕੇ ਲੰਘਦੇ ਆ, ਉਹਨਾਂ ਦੇ ਲਈ ਇਹ ਵੀਡੀਓ ਹੈ ਦੋਸਤੋ। ਤੇ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਜਲਦਬਾਜ਼ੀ ਦੇ ਵਿੱਚ ਸਿਗਨਲ ਕ੍ਰਾਸ ਕਰਦੇ ਨੇ ਤਾਂ ਜਿਹੜੇ ਟ੍ਰੈਫਿਕ ਨਿਯਮਾਂ ਨੂੰ ਟਿੱਚ ਜਾਣਦੇ ਨੇ। ਹੁਣ ਚਲਾਨ ਆਨਲਾਈਨ ਹੁੰਦਾ ਤੇ ਘਰੇ ਪਹੁੰਚ ਜਾਂਦਾ। ਮਸ਼ੀਨਾਂ, ਟੈਕਨੋਲੋਜੀ ਇੰਨੀ ਜ਼ਿਆਦਾ ਹੋ ਗਈ, ਕਿਵੇਂ ਚਲਾਨ ਕੱਟਿਆ ਜਾਂਦਾ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ। ਆਓ ਪਹਿਲਾਂ ਵੀਡੀਓ ਦੇਖਦੇ ਆ ਵੀ ਘਰੇ ਕਿਵੇਂ ਚਲਾਨ ਪਹੁੰਚੂਗਾ। ਜੇਕਰ ਤੁਸੀਂ ਵੀ ਟ੍ਰੈਫਿਕ ਨਿਯਮਾਂ ਨੂੰ ਟਿੱਚ ਜਾਣਦੇ ਹੋ ਨਾ, ਤਾਂ ਆਹ ਵੀਡੀਓ ਦੇਖ ਲਓ। ਆਓ ਪੂਰੀ ਵੀਡੀਓ ਦੇਖਦੇ ਹਾਂ। ਦੇਖੋ ਜੀ, ਉਹ ਬੰਦੇ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਆਹ ਦੇਖੋ, ਪਰ ਇਹ ਪੁਲਿਸ ਵਾਲਿਆਂ ਨੂੰ ਟਿੱਚ ਜਾਣਦਾ, ਕਹਿੰਦਾ ਐਂ ਹੀ ਲੰਘ ਗਿਆ। ਦੇਖੋ ਹੁਣ ਇਹਦਾ ਚਲਾਨ ਘਰੇ ਕਿਵੇਂ ਜਾਊਗਾ, ਉਹ ਵੀ ਦੇਖ ਲਿਓ। ਲਓ ਜੀ, ਬੰਦਾ ਤਾਂ ਲੰਘ ਗਿਆ।
अब जैसे इसकी स्पीड क्या थी दिखाने का?
बानवे है सर।
इसकी करीब बानवे के करीब। अच्छा, बानवे स्पीड है इसकी।
ਲਓ ਜੀ, ਬਾਨਵੇਂ ਦੀ ਸਪੀਡ ਸੀ।
इसका ऑनलाइन चालान कट जाएगा अब, है ना?
ਲਓ ਜੀ,
ऑनलाइन में ये ऑनलाइन प्रोसेस है।
ਤਾਂ ਦੋਸਤੋ ਸਮਝ ਨਾਲ ਚਲਾਇਆ ਕਰੋ ਵਹੀਕਲ, ਕਦੇ ਵੀ ਸਪੀਡ ਜਿਹੜੀ ਆ ਦੇਖ ਕੇ ਚਲਾਇਆ ਕਰੋ। ਤੁਹਾਨੂੰ ਇਹ ਲੱਗਦਾ ਵੀ ਕੋਈ ਨਹੀਂ ਦਿਖਦਾ, ਪਰ ਬੈਠਾ ਸਾਈਡ ਤੇ ਕੈਮਰਾ ਸਭ ਕੁਝ ਦੇਖਦਾ ਹੁੰਦਾ ਤੇ ਆਨਲਾਈਨ ਚਲਾਨ ਕੱਟ ਕੇ ਘਰੇ ਪਹੁੰਚ ਜਾਂਦਾ। ਜਿਹੜੇ ਟ੍ਰੈਫਿਕ ਨਿਯਮਾਂ ਨੂੰ ਟਿੱਚ ਜਾਣਦੇ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਤਾਂ ਜੋ ਸਮਝ ਲੱਗ ਜੇ ਕਿ ਸਾਰੇ ਰੂਲ ਜਿਹੜੇ ਬਣਦੇ ਨੇ ਨਾ, ਉਹਨਾਂ ਦੇ ਪਿੱਛੇ ਟੈਕਨੋਲੋਜੀ ਵੀ ਹੁਣ ਕੰਮ ਕਰਨ ਲੱਗ ਗਈ ਤੇ ਘਰੇ ਚਲਾਨ ਆ ਜਾਂਦਾ। ਤੇ ਜੇ ਚਲਾਨ ਤੋਂ ਬਚਣਾ ਤਾਂ ਵੀਡੀਓ ਦੇਖ ਲਿਓ ਤੇ ਸ਼ੇਅਰ ਕਰ ਦਿਓ ਉਹਨਾਂ ਦੋਸਤਾਂ ਤੱਕ ਜਿਹੜੇ ਕਹਿੰਦੇ ਵੀ ਟ੍ਰੈਫਿਕ ਕੀ ਕਰ, ਟ੍ਰੈਫਿਕ ਪੁਲਿਸ ਕੀ ਕਰ ਲੂਗੀ ਤੇ ਟ੍ਰੈਫਿਕ ਨਿਯਮ ਕੁਝ ਨਹੀਂ ਹੁੰਦੇ। ਤਾਂ ਦੋਸਤੋ ਚੈਨਲ ਨੂੰ ਕਰਿਓ ਸਬਸਕ੍ਰਾਈਬ, ਕਮੈਂਟਾਂ 'ਚ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।